ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਹੈ ਗੁਰਦੁਆਰਿਆਂ ਦੇ ਵਿੱਚ, ਇਹ ਸੂਰਮਈ ਜਾਂ ਬਸੰਤੀ ਹੋਣਾ ਚਾਹੀਦਾ ਹੈ। ਜਿਹੜਾ ਕੇਸਰੀ ਰੰਗ ਹੈ, ਇਹ ਭਗਵਾਂ ਦਾ ਭੁਲੇਖਾ ਪਾਉਂਦਾ ਹੈ, ਇਹ ਉਹਨਾਂ ਵੱਲੋਂ ਕਿਹਾ ਗਿਆ ਹੈ। ਤੇ ਨਾਲ ਹੀ ਕਿਹਾ ਗਿਆ ਹੈ ਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਸੂਰਮਈ ਜਾਂ ਬਸੰਤੀ ਰੰਗ ਦਾ ਰੰਗ ਹੋਵੇ ਨਿਸ਼ਾਨ ਸਾਹਿਬ ਦਾ, ਇਹ ਲਿਖਿਆ ਗਿਆ ਹੈ। ਇਸ ਦਾ ਮਤਲਬ ਇਹ ਹੋਇਆ ਕਿ ਤੁਸੀਂ ਜਿਹੜੀ ਸਿੱਖ ਰਹਿਤ ਮਰਿਆਦਾ ਬਣੀ ਸੀ 32 ਵਿੱਚ, ਉਸ ਤੋਂ ਬਾਅਦ ਤੁਸੀਂ ਇੰਨੇ ਸਾਲ, ਤਕਰੀਬਨ 92-93 ਸਾਲ ਤੁਸੀਂ ਲੋਕਾਂ ਅੱਗੇ ਝੂਠ ਬੋਲਦੇ ਰਹੇ, ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ। ਤੁਸੀਂ ਨਗਰ ਕੀਰਤਨਾਂ ਦੇ ਵਿੱਚ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ ਝੁਲਾਏ। ਤੁਸੀਂ ਸੰਗਤਾਂ ਨੂੰ ਸਰੋਪਾਉ ਜਿਹਨੂੰ ਵੀ ਦਿੰਦੇ ਸੀ, ਕੇਸਰੀ ਰੰਗ ਦਾ ਦਿੰਦੇ ਰਹੇ ਸੀ। ਇਸ ਦਾ ਮਤਲਬ ਤੁਸੀਂ ਇੰਨੇ ਸਾਲ ਇੰਨਾ ਵੱਡਾ ਝੂਠ ਬੋਲਿਆ। ਤੁਸੀਂ ਇਹ ਕਹਿੰਦੇ ਰਹੇ ਕਿ ਜਿਹੜਾ ਕੇਸਰੀ ਰੰਗ ਹੈ, ਇਹ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ। ਤੁਸੀਂ ਗੁਰੂ ਸਾਹਿਬ ਦਾ ਨਾਂ ਲੈ ਕੇ ਸੰਗਤਾਂ ਨੂੰ ਗੁੰਮਰਾਹ ਕਰਦੇ ਰਹੇ ਤੇ ਇੰਨੇ ਸਾਲ ਤੁਸੀਂ ਇੰਨਾ ਝੂਠ ਬੋਲਦੇ ਰਹੇ ਕਿ ਕੇਸਰੀ ਜਿਹੜਾ ਰੰਗ ਇਹ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ। ਤੇ ਅੱਜ ਤੁਹਾਨੂੰ ਇੰਨੇ ਸਾਲਾਂ ਦੇ ਬਾਅਦ ਯਾਦ ਆਈ ਹੈ ਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਲਿਖਿਆ ਕਿ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੂਰਮਈ ਹੋਵੇ। ਸਿੱਖ ਰਹਿਤ ਮਰਿਆਦਾ ਦੇ ਵਿੱਚ ਤਾਂ ਹੋਰ ਵੀ ਬਹੁਤ ਕੁਛ ਲਿਖਿਆ ਹੈ। ਉਹ ਸਾਰਾ ਹੀ ਜਿਹੜਾ ਸਿੱਖ ਰਹਿਤ ਮਰਿਆਦਾ ਹੈ, ਉਹ ਕਰਾਓ ਲਾਗੂ। ਹਰ ਇੱਕ ਗੁਰਦੁਆਰਿਆਂ ਵਿੱਚ, ਪਿੰਡਾਂ ਦੇ ਗੁਰਦੁਆਰਿਆਂ ਵਿੱਚ ਕਰਾਓ ਲਾਗੂ, ਇਤਿਹਾਸਿਕ ਗੁਰਦੁਆਰਿਆਂ ਦੇ ਵਿੱਚ ਕਰਾਓ ਲਾਗੂ। ਤੇ ਸਿੱਖ ਡੇਰੇਦਾਰ ਨੇ ਜਿਹੜੇ ਗੁਰਦੁਆਰੇ ਬਣਾ ਕੇ ਬੈਠੇ, ਸਿੱਖ ਡੇਰੇਦਾਰ, ਹੋਰ ਕੋਈ ਦੂਜੇ ਧਰਮ ਦਾ ਡੇਰੇਦਾਰ ਉਹਦੀ ਗੱਲ ਨਹੀਂ, ਸਿੱਖ ਡੇਰੇਦਾਰ ਉੱਥੇ ਲਾਗੂ ਕਰਵਾ ਕੇ ਦੱਸੋ। ਸਿੱਖ ਰਹਿਤ ਮਰਿਆਦਾ ਵਿੱਚ ਤਾਂ ਬਹੁਤ ਕੁਛ ਲਿਖਿਆ ਹੈ। ਉਹ ਤੁਸੀਂ ਜਿਹੜੀ ਸਿੱਖ ਰਹਿਤ ਮਰਿਆਦਾ ਛਪਦੀ ਹੈ ਅਕਾਲ ਤਖਤ ਵੱਲੋਂ, ਉੱਥੇ ਵੀ ਇਹ ਲਾਗੂ ਨਹੀਂ ਕਰਦੇ ਤੁਸੀਂ। ਤੇ ਸਿੱਖ ਰਹਿਤ ਮਰਿਆਦਾ ਵਿੱਚ ਤਾਂ ਬਹੁਤ ਕੁਛ ਲਿਖਿਆ ਹੈ। ਤੇ ਕੇਵਲ ਉੱਥੇ ਇਹ ਨਹੀਂ ਲਿਖਿਆ ਕਿ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੂਰਮਈ ਹੋਵੇ। ਸਿੱਖ ਰਹਿਤ ਮਰਿਆਦਾ ਵਿੱਚ ਬਹੁਤ ਵਧੀਆ ਚੀਜ਼ਾਂ ਲਿਖੀਆਂ ਨੇ, ਪਰ ਤੁਹਾਨੂੰ ਉਹ ਰਾਸ ਨਹੀਂ ਆਉਂਦੀਆਂ। ਕੇਵਲ ਤੁਹਾਨੂੰ ਇੱਕ ਜਿਹੜਾ ਰੰਗ ਹੈ, ਇਹੀ ਤੁਹਾਨੂੰ ਕੇਸਰੀ ਰੰਗ, ਇਹੀ ਤੁਹਾਨੂੰ ਮਾੜਾ ਲੱਗਾ, ਉਹ ਵੀ ਇੰਨੇ ਸਾਲਾਂ ਬਾਅਦ।
ਇੰਨੇ ਸਾਲਾਂ ਬਾਅਦ ਤੁਸੀਂ ਝੂਠ ਹੀ ਬੋਲਦੇ ਰਹੇ ਲੋਕਾਂ ਸਾਹਮਣੇ। ਅੱਜ ਤੁਸੀਂ ਇਹ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਇਹ ਰੰਗ ਜਿਹੜਾ ਇਹ ਭਗਵਾਨ ਦਾ ਭੁਲੇਖਾ ਪਾਉਂਦਾ। ਭਗਵਾਨ ਦਾ ਭੁਲੇਖਾ ਕਿਉਂ ਪਾਉਂਦਾ? ਤੁਸੀਂ ਤਾਂ ਕੇਸਰੀ ਰੰਗ ਨਾਂ ਦਿੱਤਾ ਉਹਨੂੰ, ਇਹ ਕੇਸਰੀ ਰੰਗ ਹੈ। ਭਗਵਾਨ ਦਾ ਕਿੱਥੋਂ ਭੁਲੇਖਾ ਪੈ ਗਿਆ ਉਹ? ਇਹ ਤਾਂ ਕੇਸਰੀ ਕਲਰ ਹੈ। ਤੁਸੀਂ ਝੂਠ ਬੋਲਿਆ ਹੁਣ ਤੱਕ, ਗੁਰੂ ਦੇ ਨਾਂ 'ਤੇ ਝੂਠ ਬੋਲਦੇ ਰਹੇ ਤੁਸੀਂ। ਤੇ ਪਿੰਡਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਕੇਸਰੀ ਰੰਗ ਦਾ ਹੀ ਨਿਸ਼ਾਨ ਸਾਹਿਬ ਜਿਹੜਾ ਉਹ ਲਵਾਓ, ਕਿਉਂਕਿ ਇਹਨਾਂ ਦਾ ਇਹ ਬਿਜ਼ਨਸ ਹੈ। ਇਹ ਸ਼ੁਰੂ ਤੋਂ ਗੁੰਮਰਾਹ ਕਰਦੇ ਆਏ ਨੇ ਤੇ ਗੁੰਮਰਾਹ ਕਰਦੇ ਰਹਿਣਗੇ, ਕਿਉਂਕਿ ਇਹਨਾਂ ਦਾ ਬਿਜ਼ਨਸ ਹੈ, ਇਹ ਚੱਲਦਾ ਰਹਿਣਾ। ਇਵੇਂ ਹੀ ਸੰਗਤਾਂ ਨੂੰ ਇਹ ਗੁੰਮਰਾਹ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।